ਪੰਜਾਬ ਦੀਆਂ ਮੰਡੀਆਂ ਅੰਦਰ ਪਰਮਲ ਦੀ ਆਮਦ ਸ਼ੁਰੂ ਹੋ ਗਈ ਹੈ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਪਟਾਲਾ ਦੀ ਪੰਜਾਬ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਹਲਕਾ ਪਟਾਲਾ ਦੇ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਪਰਮਲ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਕਰਦੇ ਕਿਸਾਨਾਂ ਨੂੰ ਸੁੱਕੀ ਤੇ ਪੂਰੀ ਤਰ੍ਹਾਂ ਪਕਾ ਕੇ ਫਸਲ ਵਟਾਉਣ ਦੀ ਅਪੀਲ ਕੀਤੀ ਹੈ ਪਤਾਿਕ ਸਿਹਰੀ ਕੌਸੀ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨ ਦੀ ਫਸਲ ਤੇ ਦਾਣਾ-ਦਾਣਾ ਖਰੀਦਣ ਲਈ ਪਾਬੰਦ ਹੈ ਉਹਨਾਂ ਇਹ ਵੀ ਕਿ ਕਿਸਾਨਾਂ ਦੀ ਸਹੂਲਤ ਲਈ ਮੰਡੀਆਂ ਚ ਸਭ ਤੋਂ ਵੱਧ ਮੁਕੰਮਲ ਪ੍ਰਬੰਧ ਪੂਰੇ ਕਰ ਲਏ ਗਏ ਨੇ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਰਾਈਸ ਮਿਲਰਾਂ ਨਾਲ ਨਾਲ ਵਨ ਟਾਈਮ ਸੈਟਲਮੈਂਟ ਸਕੀਮ ਦੀ ਵੀ ਸਹਾਰਨਾ ਕੀਤੀ ਹੈ ਕਿ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰਕਾਰੀ ਰੇਟ ਜਿਹੜੀ 17 ਮੌਚਰ ਦੀ 299 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ ਔਰ ਮੈਂ ਹੁਣ ਦੇਖ ਕੇ ਆਇਆ ਏ ਢੇਰੀਆਂ ਤੇ ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੌਸਰ ਆ ਜਿਤਨਾ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਆ ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਆ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋ ਸਰ ਜਿਹੜਾ ਉਹ ਅਲਾਟਮੈਂਟ ਸੈਲਰਾਂ ਦੀ ਉਹ ਹੋ ਚੁੱਕੀ ਆ ਜੀ ਮੰਡੀ ਦੇ ਵਿੱਚ ਵਨ ਟਾਈਮ ਜਿਹੜੀ ਸੈਟਲਮੈਂਟ ਆ ਉਹ ਕੀਤੀ ਆ ਜੀ ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਇਹ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ ਹੁਣ ਮੇਰੀ ਇਹੋ ਬੇਨਤੀ ਹੈ ਵੀ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ ਹਰ ਵਰਗ ਦੇ ਨਾਲ ਹੈ ਹੁਣ ਆਪਾਂ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲੈ ਸਰ ਜਿਹੜਾ ਮੌਸਮ ਦੇ ਕਰਕੇ ਪਿਛੇ ਹੜ ਆਏ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਕਾਫੀ ਫਸਲ ਖਰਾਬ ਹੋਈ ਹੈ ਤੇ ਸਰਕਾਰ ਵੱਲੋਂ ਕਿ ਫਸਲ ਦੇ ਡੈਮੇਜ ਡਿਸਕਲਰ ਵੀ ਹੋਈ ਹੈ ਕੀ ਉਹਦਾ ਕੋਈ ਫਰਕ ਪਵੇਗਾ ਜਾਂ ਤੁਸੀਂ ਅਪੀਲ ਕਰੋਗੇ ਵੀ ਇਹ ਦੇਖੋ ਮੈਂ ਮੈਂ ਇੱਕ ਬੇਨਤੀ ਕਰਦਾ ਜੀ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ ਠੀਕ ਆ ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ ਸਾਨੂੰ ਕਈ ਕਿਸਾਨਾਂ ਨੇ ਕਿਹਾ ਬੇਨਤੀ ਕੀਤਾ ਉਹਨਾਂ ਨੇ ਵੀ ਅੱਗੋਂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ ਰੇਤ ਆ ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦੇ ਆ ਹੋਇਆ ਕਹਿੰਦੇ ਨਾ ਘਰ ਦਾ ਆਗੂ ਉਹੋ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉੱਥੇ ਕੋਈ ਮਿੱਟੀ ਆ ਰੇਤਾ ਵਾ ਉਹ ਪਹਿਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਤੰਗ ਨਾ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲ ਉਹ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਣ ਕਿਸਾਨਾਂ ਨੂੰ ਅਪੀਲ ਕੀ ਕਰਦੇ ਪੀ ਪਰਸਪਕੀ ਬਾਰੇ ਬਿਲਕੁਲ ਵੀ ਕਿਸਾਨਾਂ ਨੂੰ ਅਪੀਲ ਆ ਉਹਨਾਂ ਨੂੰ ਇਹੋ ਬੇਨਤੀ ਆ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਆਪਣਾ ਮੌਚਰ ਜਿਹੜਾ ਵਾ ਉਹ ਜ਼ਰੂਰ ਚੈੱਕ ਕਰਕੇ ਠੀਕ ਹੁਣ ਪਲਾਂ ਦੇ ਅਜੇ ਤੜਾਮੜੀ ਦੇ ਸਰਕਾਰੀ ਕਰੀ ਇਤਦਾਰਾਂ ਰ ਹੈ ਕਿਹੜਾ ਜੰਬੀਸ਼ ਹੈ ਅਜੇ ਤੜਾਮੜੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ ਉਹ ਰੰਭ ਹੋਈ ਆ ਸਾਡੇ ਮਾਨਯੋਗ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸਾਰੀਪਾਲਸੀ ਜਿਹੜੀ ਆ ਉਹਦੀ ਪਲੱਸ ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਇਹਦੀ ਰਮਤਾ ਕਰਾ ਕੇ ਗਿਆ ਹੈ ਅਜੇ ਬਹੁਤ ਵਧੀਆ ਆਪਾਂ ਜੀਮੇਦਾਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆਂ ਕਿ 2399 ਰੁਪਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ ਸਰਕਾਰ ਦਾ ਰੇਟ 2399 ਰੁਪਏ ਆ ਆਪਾਂ ਜੀਮੇਦਾਰਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆਂ ਕਿ ਆਪਣਾ ਮਾਲ ਸੱਚਾ ਕੇ ਲਿਆਓ ਤੇ ਪੂਰਾ ਭਾਅ ਵਟੋ ਜਿੱਲਾ ਮਾਲ ਨਾਲ ਆਓ ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਆਉਂਦੀਆਂ ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਨੇ ਇੰਸਪੈਕਟਰ ਆ ਉਹਨਾਂ ਨੂੰ ਬੜੀਆਂ ਵੱਡੀਆਂ ਦਿੱਕਤਾਂ ਆਉਂਦੀਆਂ ਕਿਉਂਕਿ ਜੀਮੇਦਾਰ ਫਿਰ ਇਸੇ ਦੀ ਸੋਚਦਾ ਹੈ ਵਾ ਕਿ ਮੇਰਾ ਭਾਅ ਘੱਟ ਲੱਗ ਰਿਹਾ ਤੇ ਮੇਰਾ ਭਾਜ ਜਿਹੜਾ ਪੂਰਾ ਲੱਗਣਾ ਚਾਹੀਦਾ ਇਸ ਕਰਕੇ ਪੂਰਾ ਜਿਹੜਾ ਸੁੱਕਾ 17% ਮਾਈਸਚਰ ਦਾ ਮਾਲ ਆ ਉਹਦਾ ਭਾਜ 299 ਰੁਪਏ ਲੱਗਦਾ ਹੈ ਸਰਕਾਰੀ ਨਵੀਂ 32% ਆ ਜੀ ਕਿੰਨੇ 17% ਇਸ ਤਾਰੀਖਿਸ ਦਾ ਜੀ ਹਾਂਜੀ ਸਰਕਾਰ ਦਾ ਕਿਤਾ ਜੀ ਧੰਨਵਾਦ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਅੱਜ ਸਰਕਾਰੀ 32% ਸਟਾਰਟ ਕਰਾ ਕੇ ਜੱਟਾਂ ਨੂੰ ਪੂਰਾ ਭਾਜ ਦਵਾਇਆ ਵਾ ਤੇ ਅਸੀਂ ਬੇਨਤੀ ਕਰਦੇ ਆਂ ਕਿ ਜਿੰਮੇਦਾਰਾਂ ਨੂੰ ਪੂਰਾ ਰੇਟ ਮਿਲੇ ਤੇ ਅਗਲੇ ਸਮੇਂ ਦੀ ਵਿੱਚ ਜਿੱਦਾਂ ਹੜਪੀਟ ਦਾ ਕਬੀ ਬਹੁਤ ਨੁਕਸਾਨ ਹੋਇਆ ਲੱਗ ਚੱਕੀ ਫਸਲਾਂ ਦਾ ਤੇ ਉਹ ਵੀ ਜ਼ਿੰਮੇਦਾਰਾਂ ਨੇ ਆਪਣੇ ਸੰਬੰਧਾ ਸੰਬੰਧ ਕੱਟ ਕੇ ਸਰਕਾਰੀ ਰੇਟ ਮਿਲੂਗਾ ਉਹਨੇ ਜਿੰਨੇ ਜ਼ਰਾਂ ਦੇ ਵੀ ਇਹ ਹੈਲਪ ਕਰਨਗੇ ਤੇ ਅਸੀਂ ਆਸ ਕਰਦੇ ਹਾਂ ਸਰਕਾਰ ਆਪਣੀ ਸਰਕਾਰ ਤੋਂ ਕਿ ਜ਼ਿੰਮੇਦਾਰਾਂ ਨੂੰ ਸਰਕਾਰੀ ਰੇਟ ਤੋਂ ਆਇਆ ਜੇ ਪੂਰਾ ਰੇਟ ਦਵਾਇਆ ਜਾਵੇ ਤੇ ਥੋਨੇ ਦਾ ਖੁਸ਼ੀ-ਖੁਸ਼ੀ ਅੱਜ ਪਰਮਾਤਮਾ ਦੀ ਕਿਰਪਾ ਹੀ ਆ ਸਰਕਾਰ ਇਸ ਦਿਨ ਅੱਜ ਦਾ ਹੈ